ਜਿਸ ਨੂੰ ਧੀ ਬਣਾ ਕੇ ਘਰ ਵਿੱਚ ਲਿਆਂਦਾ ਗਿਆ, ਉਹ ਆਪਣੀ ਸੱਸ ਮਾਂ ਨਾਲ ਕਿਸ ਤਰ੍ਹਾਂ ਦਾ ਸਲੂਕ ਕਰਦੀ ਹੈ, ਇਹ ਦੇਖ ਕੇ ਤੁਹਾਡਾ ਦਿਲ ਚੀਰ ਜੂਗਾ। ਤੁਹਾਡੀਆਂ ਅੱਖਾਂ ਵਿੱਚ ਹੰਝੂ ਨਹੀਂ, ਖੂਨ ਵਗਣ ਲੱਗ ਜੂਗਾ ਕਿ ਆਖਰ ਰਿਸ਼ਤੇ ਤਾਰ-ਤਾਰ ਕਿਵੇਂ ਹੁੰਦੇ ਨੇ। ਹਰਦੇਵ ਕੌਰ ਮੋਰਿੰਡੇ ਦੀ ਰਹਿਣ ਵਾਲੀ ਔਰਤ ਹੈ। ਇਸ ਦੇ ਘਰੇ ਇੱਕ ਕੁੜੀ ਤੇ ਇੱਕ ਮੁੰਡਾ ਹੁੰਦੇ ਹਨ। ਕੁੜੀ ਦਾ ਨਾਮ ਪ੍ਰੀਤ, ਮੁੰਡੇ ਦਾ ਨਾਮ ਹਰਮਨ ਸੀ। ਉਹ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰਦੀ ਸੀ। ਹਜੇ ਕੁੜੀ ਤੇ ਮੁੰਡਾ ਛੋਟੇ-ਛੋਟੇ ਹੀ ਸਨ ਕਿ ਜਦੋਂ ਇਹਨਾਂ ਦੇ ਉੱਤੋਂ ਪਿਓ ਦਾ ਸਾਇਆ ਉੱਠ ਜਾਂਦਾ ਹੈ। ਹਰਦੇਵ ਕੌਰ ਇਕੱਲੀ ਹੀ ਆਪਣੇ ਘਰ ਨੂੰ ਸੰਭਾਲਦੀ ਸੀ। ਇਹਨਾਂ ਦੇ ਕੋਲ 10 ਕੁ ਕਿੱਲੇ ਜ਼ਮੀਨ ਦੇ ਸਨ। ਉਹ ਜ਼ਮੀਨ ਨੂੰ ਠੇਕੇ ਤੇ ਲਾਉਂਦੀ ਸੀ। ਹਰਦੇਵ ਕੌਰ ਆਪਣੇ ਘਰ ਦਾ ਗੁਜ਼ਾਰਾ ਬਹੁਤ ਵਧੀਆ ਤਰੀਕੇ ਨਾਲ ਕਰ ਰਹੀ ਸੀ। ਹਰਦੇਵ ਕੌਰ ਦੀ ਕੁੜੀ ਹੁਣ 21 ਸਾਲਾਂ ਦੀ ਹੋ ਗਈ ਤੇ ਉਸ ਨੂੰ ਬਹੁਤ ਵਧੀਆ ਘਰ ਦਾ ਰਿਸ਼ਤਾ ਆਇਆ। ਹਰਦੇਵ ਕੌਰ ਨੇ ਆਪਣੀ ਕੁੜੀ ਦਾ ਵਿਆਹ ਬਹੁਤ ਵਧੀਆ ਤਰੀਕੇ ਨਾਲ ਕੀਤਾ। ਕੁੜੀ ਬਹੁਤ ਖੁਸ਼ ਸੀ ਕਿਉਂਕਿ ਉਸ ਦਾ ਸਹੁਰਾ ਪਰਿਵਾਰ ਉਸ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਸਹੁਰੇ ਪਰਿਵਾਰ ਵਿੱਚ ਕੋਈ ਪੈਸੇ ਦੀ ਕਮੀ ਨਹੀਂ ਸੀ। ਉਸ ਦਾ ਪਤੀ ਵੀ ਉਸ ਨੂੰ ਬਹੁਤ ਪਿਆਰ ਕਰਦਾ ਸੀ। ਹਰਦੇਵ ਕੌਰ ਦੇ ਮੁੰਡੇ ਨੂੰ ਹਰਦੇਵ ਕੌਰ ਦੀ ਭੈਣ ਨੇ ਆਪਣੇ ਰਿਸ਼ਤੇਦਾਰੀ ਵਿੱਚੋਂ ਇੱਕ ਕੁੜੀ ਦਾ ਰਿਸ਼ਤਾ ਭੇਜਿਆ। ਹਰਦੇਵ ਕੌਰ ਨੇ ਆਪਣੇ ਮੁੰਡੇ ਨੂੰ ਕਿਹਾ, ਆਪਾਂ ਇਹ ਰਿਸ਼ਤਾ ਲੈ ਲੈਂਦੇ ਹਾਂ ਕਿਉਂਕਿ ਰਿਸ਼ਤੇਦਾਰੀ ਦਾ ਕੰਮ ਹੈ। ਕੁੜੀ ਵੀ ਕਹਿੰਦੇ ਬਹੁਤ ਸਿਆਣੀ ਹੈ, ਸਮਝਦਾਰ ਹੈ, ਪੜ੍ਹੀ ਲਿਖੀ ਹੈ। ਹਰਦੇਵ ਕੌਰ ਦੇ ਮੁੰਡੇ ਨੂੰ ਕੁੜੀ ਪਸੰਦ ਆ ਗਈ ਤੇ ਦੋਨਾਂ ਦਾ ਵਿਆਹ ਬਹੁਤ ਵਧੀਆ ਤਰੀਕੇ ਨਾਲ ਕੀਤਾ। ਚਾਵੀਂ ਚਾਵੀਂ ਹਰਦੇਵ ਕੌਰ ਨੇ ਆਪਣੇ ਨੂੰਹ ਪੁੱਤ ਤੋਂ ਪਾਣੀ ਵਾਰਿਆ। ਅੱਜ ਉਹ ਬਹੁਤ ਖੁਸ਼ ਸੀ। ਹੁਣ ਹਰਦੇਵ ਕੌਰ ਨੂੰ ਇੱਦਾਂ ਲੱਗਦਾ ਸੀ ਕਿ ਜਿਵੇਂ ਉਸਨੇ ਆਪਣੇ ਸਾਰੇ ਕੰਮ ਖਤਮ ਕਰ ਲਏ ਤੇ ਹੁਣ ਉਹ ਆਰਾਮ ਨਾਲ ਜ਼ਿੰਦਗੀ ਜੀਵੇਗੀ, ਕਿਉਂਕਿ ਉਸਨੇ ਆਪਣੀ ਕੁੜੀ ਦਾ ਵਿਆਹ ਵੀ ਕਰ ਲਿਆ ਸੀ ਤੇ ਮੁੰਡੇ ਦਾ ਵੀ। ਹਰਦੇਵ ਕੌਰ ਨੂੰ ਇੱਦਾਂ ਲੱਗਦਾ ਸੀ ਕਿ ਉਸਦੀ ਨੂੰਹ ਬਹੁਤ ਵਧੀਆ ਸੁਭਾਅ ਦੀ ਹੈ ਤੇ ਉਸਦੀ ਸੇਵਾ ਕਰੇਗੀ, ਪਰ ਇਹ ਵਹਿਮ ਬਣ ਕੇ ਰਹਿ ਗਿਆ। ਹਰਦੇਵ ਕੌਰ ਦਾ ਮੁੰਡਾ ਜੋ ਹਰਮਨ ਸੀ, ਉਹ ਨੌਕਰੀ ਤੇ ਲੱਗਿਆ ਸੀ। ਜਦੋਂ ਉਹ ਕੰਮ ਕਰਨ ਵਾਸਤੇ ਬਾਹਰ ਜਾਂਦਾ ਸੀ ਤਾਂ ਪਿੱਛੋਂ ਹਰਦੇਵ ਕੌਰ ਦੀ ਨੂੰਹ ਹਰਦੇਵ ਕੌਰ ਨੂੰ ਬਹੁਤ ਤੰਗ ਕਰਦੀ ਸੀ। ਉਸ ਨੂੰ ਸਿੱਧੇ ਮੂੰਹ ਨਾਲ ਗੱਲ ਹੀ ਨਹੀਂ ਕਰਦੀ ਸੀ। ਹਰਦੇਵ ਕੌਰ ਆਪਣੇ ਮੁੰਡੇ ਨੂੰ ਕੁਝ ਨਹੀਂ ਦੱਸਦੀ ਕਿਉਂਕਿ ਉਸ ਨੂੰ ਇੰਝ ਲੱਗਦਾ ਸੀ ਕਿ ਜੇ ਉਹ ਆਪਣੇ ਮੁੰਡੇ ਕੋਲ ਗੱਲ ਕਰਦੀ ਹੈ ਤਾਂ ਮੇਰੇ ਮੁੰਡੇ ਦਾ ਘਰ ਬਰਬਾਦ ਨਾ ਹੋ ਜੇ, ਤੇ ਉਹ ਚੁੱਪ ਹੀ ਰਹਿੰਦੀ ਹੈ। ਇਹ ਸਭ ਕੁਝ ਉਹ ਅੰਦਰ ਹੀ ਅੰਦਰ ਸੋਚਦੀ ਰਹਿੰਦੀ ਹੈ ਤੇ ਇੱਕ ਦਿਨ ਉਹ ਡਿਪਰੈਸ਼ਨ ਵਿੱਚ ਚਲੀ ਜਾਂਦੀ ਹੈ। ਆਪਣੀ ਮਾਂ ਦੀ ਇਹ ਹਾਲਤ ਦੇਖ ਕੇ ਹਰਮਨ ਹੁਣ ਸਾਰੀ ਜ਼ਮੀਨ ਆਪਣੇ ਨਾਂ ਕਰਵਾ ਲੈਂਦਾ ਹੈ। ਹੁਣ ਹਰਮਨ ਦੀ ਪਤਨੀ ਨੂੰ ਹੋਰ ਵੀ ਚੁੱਕ ਮਿਲ ਜਾਂਦੀ ਹੈ। ਉਹ ਹਰਦੇਵ ਕੌਰ ਨਾਲ ਬਹੁਤ ਜ਼ਿਆਦਾ ਜ਼ੁਲਮ ਕਰਨ ਲੱਗ ਜਾਂਦੀ ਹੈ। ਮੁੰਡਾ ਤਾਂ ਨੌਕਰੀ ਤੇ ਚਲਾ ਜਾਂਦਾ ਸੀ, ਪਿੱਛੋਂ ਉਸਦੀ ਨੂੰਹ ਉਸ ਨੂੰ ਹੁਣ ਕੁੱਟਣ ਵੀ ਲੱਗ ਗਈ ਸੀ। ਜੇ ਹਰਦੇਵ ਕੌਰ ਖਾਣਾ ਮੰਗਦੀ ਤਾਂ ਉਸਦੀ ਨੂੰਹ ਉਸ ਨੂੰ ਥੱਪੜ ਮਾਰ ਕੇ ਹੀ ਖਾਣਾ ਦਿੰਦੀ। ਉਸ ਨੂੰ ਸੁੱਕੀਆਂ ਰੋਟੀਆਂ ਦਿੰਦੀ, ਨਾ ਕੋਈ ਸਬਜ਼ੀ, ਬਸ ਇੱਕ ਅਚਾਰ ਦੇ ਦਿੰਦੀ। ਉਸ ਨਾਲ ਉਹ ਵਿਚਾਰੀ ਰੋਟੀ ਖਾ ਕੇ ਆਪਣਾ ਢਿੱਡ ਭਰਦੀ ਸੀ।
ਹਰਦੇਵ ਕੌਰ ਨੂੰ ਆਪਣੀ ਹੁਣ ਕੋਈ ਸੋਧੀ ਨਹੀਂ ਰਹੀ। ਉਹ ਮਲ ਮੂਤਰ ਵੀ ਵਿੱਚ ਹੀ ਕਰ ਲੈਂਦੀ ਸੀ। ਨੂੰਹ ਉਸ ਨੂੰ ਕੁੱਟਦੀ ਤੇ ਉਸ ਤੋਂ ਸਾਰੇ ਕੱਪੜੇ ਧੁਵਾਉਂਦੀ। ਹਰਦੇਵ ਕੌਰ ਦੀ ਨੂੰਹ ਹਰਮਨ ਆਉਣ ਤੋਂ ਪਹਿਲਾਂ ਮਾੜਾ ਮੋਟਾ ਕੰਮ ਕਰਨ ਲੱਗ ਜਾਂਦੀ ਸੀ ਤੇ ਇਹ ਸ਼ੋਅ ਕਰਦੀ ਸੀ ਜਿਵੇਂ ਉਹ ਮਾਂ ਦੀ ਬਹੁਤ ਸੇਵਾ ਕਰਦੀ ਹੈ। ਇੱਕ ਦਿਨ ਹਰਦੇਵ ਕੌਰ ਦੀ ਨੂੰਹ ਹਰਦੇਵ ਕੌਰ ਨੂੰ ਵਾਲਾਂ ਤੋਂ ਘਸੀੜ ਕੇ ਵਿਹੜੇ ਵਿੱਚ ਲਿਆਉਂਦੀ ਹੈ ਤੇ ਉਸ ਨੂੰ ਇੰਨਾ ਬੁਰਾ ਸਲੂਕ ਕਰਦੀ ਹੈ ਤੇ ਗੰਦੇ ਵਰਡ ਬੋਲਦੀ ਹੈ। ਬੁੜੀਏ, ਸਾਰਾ ਦਿਨ ਗੰਦ ਪਾਈ ਜਾਂਦੀ ਏਂ, ਘਰੇ ਵਿਹਲੀ ਰਹਿੰਦੀ ਏਂ, ਤੈਨੂੰ ਦਿਖਦਾ ਨਹੀਂ, ਤੇ ਉਸ ਨੂੰ ਬਹੁਤ ਕੁੱਟਦੀ ਹੈ। ਇਹ ਇੱਕ ਗੁਆਂਢਣ ਵੇਖ ਲੈਂਦੀ ਹੈ। ਗੁਆਂਢਣ ਦੇਖ ਕੇ ਹਰਦੇਵ ਕੌਰ ਦੀ ਕੁੜੀ ਨੂੰ ਫੋਨ ਕਰਕੇ ਸਭ ਕੁਝ ਦੱਸ ਦਿੰਦੀ ਹੈ। ਹਰਦੇਵ ਕੌਰ ਦੀ ਕੁੜੀ ਘਰੇ ਆ ਕੇ ਆਪਣੀ ਮਾਂ ਦੀ ਇਹ ਹਾਲਤ ਦੇਖਦੀ ਹੈ ਕਿ ਉਸਦੇ ਬਹੁਤ ਗੰਦੇ ਕੱਪੜੇ ਪਾਏ ਹਨ, ਸਰੀਰ ਤੇ ਮਾਰ ਕੁੱਟ ਦੇ ਨਿਸ਼ਾਨ ਹਨ ਤੇ ਉਹ ਆਪਣੀ ਭਾਬੀ ਨੂੰ ਕਹਿੰਦੀ ਹੈ, ਜੇ ਤੇਰੇ ਤੋਂ ਮੇਰੀ ਮਾਂ ਨੂੰ ਨਹੀਂ ਸਾਂਭਿਆ ਜਾਂਦਾ ਸੀ ਤਾਂ ਤੁਸੀਂ ਮੈਨੂੰ ਪਹਿਲਾਂ ਹੀ ਦੱਸ ਦਿੰਦੇ, ਮੈਂ ਆਪਣੀ ਮਾਂ ਨੂੰ ਆਪਣੇ ਨਾਲ ਹੀ ਲੈ ਜਾਂਦੀ, ਤੁਸੀਂ ਇਸ ਦੀ ਕੀ ਹਾਲਤ ਬਣਾ ਦਿੱਤੀ ਹੈ। ਹਰਮਨ ਵੀ ਉਸ ਟਾਈਮ ਉੱਥੇ ਆ ਗਿਆ ਸੀ। ਉਹ ਇਹ ਸਭ ਕੁਝ ਦੇਖ ਕੇ ਹੈਰਾਨ ਹੋ ਗਿਆ। ਹਰਮਨ ਦੀ ਪਤਨੀ ਨੇ ਕਿਹਾ, ਇਹ ਸਭ ਕੁਝ ਝੂਠ ਹੈ, ਮੈਂ ਇਸ ਨਾਲ ਕੁਝ ਨਹੀਂ ਕੀਤਾ। ਹਰਮਨ ਨੇ ਵੀ ਆਪਣੀ ਪਤਨੀ ਦਾ ਸਾਥ ਦਿੱਤਾ ਤੇ ਆਪਣੀ ਭੈਣ ਨੂੰ ਕਹਿ ਦਿੱਤਾ, ਜੇ ਤੂੰ ਮਾਂ ਨੂੰ ਲੈ ਕੇ ਜਾਣਾ ਚਾਹੁੰਦੀ ਹਾਂ ਤਾਂ ਲੈ ਜਾ, ਵੈਸੇ ਵੀ ਹੁਣ ਸਾਥੋਂ ਇਸ ਦੀ ਦੇਖਭਾਲ ਨਹੀਂ ਹੁੰਦੀ। ਭੈਣ ਨੇ ਆਪਣੇ ਭਰਾ ਦੇ ਮੂੰਹੋਂ ਇਹ ਸਭ ਕੁਝ ਸੁਣ ਕੇ ਹੈਰਾਨ ਹੋ ਜਾਂਦੀ ਹੈ। ਹਰਮਨ ਕਹਿੰਦਾ ਹੈ ਕਿ ਅਸੀਂ ਇਸ ਪਾਗਲ ਤੋਂ ਕੀ ਕਰਾਉਣਾ ਹੈ, ਇਸ ਨੂੰ ਤਾਂ ਕੋਈ ਸੋਧੀ ਹੀ ਨਹੀਂ। ਹਰਮਨ ਦੀ ਭੈਣ ਪ੍ਰੀਤ ਕਹਿੰਦੀ ਹੈ ਕਿ ਇਹ ਆਪਣੀ ਮਾਂ ਹੈ, ਕਿਉਂ ਭੁੱਲ ਗਿਆ ਕਿਵੇਂ ਆਪਣੀ ਮਾਂ ਨੇ ਆਪਣਾ ਪਾਲਣ ਪੋਸ਼ਣ ਕੀਤਾ। ਤੂੰ ਹੁਣ ਆਪਣੀ ਮਾਂ ਤੋਂ ਸਭ ਕੁਝ ਲੁਹਾ ਲਿਆ ਤੇ ਹੁਣ ਇਸ ਨੂੰ ਰੋਲਣ ਲਈ ਛੱਡ ਦਿੱਤਾ। ਇਹ ਕਹਿ ਕੇ ਭੈਣ ਰੋਣ ਲੱਗ ਜਾਂਦੀ ਹੈ, ਪਰ ਹਰਮਨ ਤੇ ਬਿਲਕੁਲ ਅਸਰ ਨਹੀਂ ਹੁੰਦਾ। ਪ੍ਰੀਤ ਆਪਣੀ ਮਾਂ ਨੂੰ ਆਪਣੇ ਨਾਲ ਹੀ ਲੈ ਜਾਂਦੀ ਹੈ। ਇਹ ਕਹਾਵਤ ਸਹੀ ਹੈ ਕਿ ਦੁੱਧ ਨਾਲ ਪੁੱਤ ਪਾਲ ਕੇ ਪਿੱਛੋਂ ਪਾਣੀ ਨੂੰ ਵੀ ਤਰਸਦੀਆਂ ਮਾਵਾਂ, 100% ਸੱਚ ਹੈ। ਅੱਜ ਤਾਂ ਇਹ ਵੀ ਸੱਚ ਹੈ ਕਿ ਘਰੇ ਮਾਂ ਪਾਣੀ ਮੰਗਦੀ ਹੈ ਤੇ ਪੁੱਤ ਛਬੀਲ ਲਾਉਂਦਾ ਹੈ। ਲੋਕਾਂ ਨੂੰ ਘੇਰ-ਘੇਰ ਕੇ ਪਾਣੀ ਪਿਲਾਇਆ ਜਾ ਰਿਹਾ ਹੈ। ਇਸ ਟਾਈਮ ਸੇਵਾ ਦੀ ਥਾਂ ਤੇ ਮਾਂ ਨੂੰ ਛਿੱਤਰਾਂ ਨਾਲ ਕੁੱਟਿਆ ਜਾ ਰਿਹਾ ਹੈ, ਚੱਪਲਾਂ ਨਾਲ, ਜੁੱਤੀਆਂ ਨਾਲ, ਉਸਦੇ ਮੂੰਹ ਤੇ ਥੱਪੜ ਮਾਰ ਕੇ ਉਸ ਨੂੰ ਰੋਟੀ ਖਵਾਈ ਜਾ ਰਹੀ ਹੈ। ਦੋਸਤੋ, ਇਹ ਗੱਲ ਤੁਹਾਨੂੰ ਕੜਵੀ ਤਾਂ ਜ਼ਰੂਰ ਲੱਗੂਗੀ, ਪਰ ਇਹ ਸੱਚਾਈ ਹੈ। ਅੱਜ ਕੱਲ੍ਹ ਕਈ ਪੁੱਤ ਆਪਣੇ ਮਾਪਿਆਂ ਨੂੰ ਭੁੱਲ ਗਏ ਹਨ, ਉਹਨਾਂ ਦਾ ਬੁਰਾ ਹਾਲ ਕਰ ਰਹੇ ਹਨ। ਕਈ ਪੁੱਤ ਤਾਂ ਮਾਪਿਆਂ ਨੂੰ ਬਿਰਧ ਆਸ਼ਰਮ ਵਿੱਚ ਛੱਡ ਰਹੇ ਹਨ ਤੇ ਕਈ ਉਹਨਾਂ ਨੂੰ ਕੁੱਟ-ਕੁੱਟ ਕੇ ਮਾਰ ਰਹੇ ਹਨ। ਦੋਸਤੋ, ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।